14 ਮਾਰਚ ਨੂੰ ਦਿੱਲੀ ਵਿੱਚ ਮਹਾਪੰਚਾਇਤ ਦੀ ਰੈਲੀ ਨੂੰ ਲੈ ਕੇ ਕਿਸਾਨ ਸੰਘਰਸ਼ ਕਮੇਟੀ ਵੱਲੋਂ ਖਿੱਚੀ ਗਈ ਦਿੱਲੀ ਦੀ ਤਿਆਰੀ ਹੁਣ ਤੇ ਜਥੇਬੰਦੀ ਦਾ ਮੈਂ ਮਾਹੂ ਮਾਜਾ ਜਨ ਪ੍ਰਧਾਨ ਕਿਸਾਨ ਸੰਘਰਸ਼ ਮੈਂ ਪ੍ਰਧਾਨ ਜੀ ਕੀ ਕਹਿਣਾ ਚਾਹੋਗੇ ਦਿੱਲੀ ਤਿਆਰੀ ਖੇ ਲਈ ਮਹਾਪੰਚਾਇਤ ਦੀ ਸਭ ਤੋਂ ਪਹਿਲਾਂ ਤੇ ਜਿਹੜੀ ਮਹਾਪੰਚਾਇਤ ਹੋ ਰਹੀ ਆ ਇੱਕ ਤਾਂ ਬਾਰਡਰਾਂ ਦੇ ਉੱਪਰ ਕਿਸਾਨ ਬੈਠੇ ਉਹਨਾਂ ਨੂੰ ਜਾਣ ਹੀ ਦਿੱਤਾ ਜਾ ਰਿਹਾ ਲੱਗਦਾ ਕਿ ਜੇ ਤੁਹਾਨੂੰ ਵੀ ਜਾਣ ਦਿੱਤਾ ਜਾਵੇਗਾ ਦੇਖੋ ਅਸੀਂ ਤੇ ਇੱਕ ਨਾ ਇੰਡੀਆ ਦੇ ਵਿੱਚ ਲੋਕਾਂ ਨੂੰ ਦੱਸਣਾ ਜਾ ਰਹੇ ਹਾਂ ਜਿਵੇਂ ਸਰਕਾਰ ਨੇ ਸਾਡੇ ਭਰਾਵਾਂ ਨੂੰ ਉੱਥੇ ਡੱਕ ਲਿਆ ਹਰਿਆਣੇ ਦੇ ਬਾਰਡਰ ਦੇ ਉੱਪਰ ਤੇ ਉਹਨਾਂ ਦੇ ਸਰਕਾਰ ਨੇ ਇੱਕ ਪਲੀ ਲਿਆ ਲਈ ਕਿ ਟਰੈਕਟਰ ਲੈ ਕੇ ਜਾ ਰਹੇ ਆ ਟਰੈਕਟਰ ਇਹ ਤਾਂ ਤੋਪਾਂ ਵਾਂਗੂ ਬਣਾ ਲਿਆ ਟਰੈਕਟਰ ਇਹਨਾਂ ਦੇ ਗ੍ਰਨੇਡ ਆ ਇਹਨਾਂ ਦੇ ਹਥਿਆਰ ਆ ਵੈਪਨ ਆ ਇਹ ਵੈਪਨ ਲੈ ਕੇ ਜਾ ਰਹੇ ਅਸੀਂ ਤੇ ਲੋਕਾਂ ਨੂੰ ਇਹ ਮੈਸੇਜ ਦੇਣਾ ਵਾ ਇਸ ਵਾਰ ਮਹਾਪੰਚਾਇਤ ਕਰਕੇ ਟਰੈਕਟਰਾਂ ਤੋਂ ਬਿਨਾ ਜਾ ਰਹੇ ਅਸੀਂ ਕਿ ਸਾਨੂੰ ਫਿਰ ਵੀ ਸਰਕਾਰ ਦੇਖੋ ਕਿਉਂ ਰੋਕ ਰਹੀ ਆ ਇਹਨਾਂ ਇੱਕ ਨੈਰੇਟਿਵ ਨੈਰੇਟਿਵ ਬਣਾ ਦਿੱਤਾ ਕਿ ਇਹ ਜਿਹੜੇ ਕਿਸਾਨ ਆ ਨਾ ਇਹ ਪਤਾ ਨਹੀਂ ਇਹਨਾਂ ਨੇ ਆ ਕੇ ਦਿੱਲੀ ਕੀ ਕਰ ਦੇ ਉਹ ਅਸੀਂ ਨੈਰੇਟਿਵ ਨੂੰ ਤੋੜਨ ਵਾਸਤੇ ਅਸੀਂ ਲੋਕਾਂ ਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਸਰਕਾਰਾਂ ਸਾਨੂੰ ਬਰਦਾਸ਼ਤ ਨਹੀਂ ਜਾਣਦੀਆਂ ਚਾਹੇ ਟਰੈਕਟਰਾਂ ਦੇ ਉੱਪਰ ਹੋਈਏ ਚਾਹੇ ਬੱਸਾਂ ਉੱਪਰ ਇਹ ਚਾਹੇ ਟ੍ਰੇਨਾਂ ਉੱਪਰ ਹੋਈਏ ਹੁਣ ਵੀ ਅਸੀਂ ਅੱਜੇ ਲਈ ਪਹਿਲਾਂ ਨਿਕਲੇ ਆ ਕਿ ਸਰਕਾਰ ਦੀ ਜਿਹੜੀ ਨੀਤੀ ਆ ਉਹ ਨੀਤੀ ਸਰਕਾਰ ਦੀ ਆ ਕਿ ਅਸੀਂ ਉੱਤੇ ਮਹਾਪੰਚਾਇਤ ਨਾ ਕਰ ਸਕੀਏ ਪਰ ਜਿਵੇਂ ਸਰਕਾਰ ਆਪਣੀ ਨੀਤੀ ਵਰਤਦੀ ਉਸੇ ਤਰ੍ਹਾਂ ਅਸੀਂ ਵੀ ਆਪਣੇ ਵਿਊਅੰਟ ਚੇਂਜ ਕਰਦੇ ਰਹਿੰਦੇ ਅਸੀਂ ਪਹਿਲਾਂ ਤੋਂ ਤਿਆਰੀ ਕਰ ਦਿੱਤੀ ਜਨਤਰਮਤਾਂ ਦੇ ਉੱਪਰ ਉੱਤੇ ਅਸੀਂ ਵੱਡਾ ਇਕੱਠ ਕਰਕੇ ਅਸੀਂ ਰੈਲੀ ਕਰਾਂ ਪ੍ਰਧਾਨ ਜੀ ਲੱਗਦਾ ਕਿ ਜਿੱਦਾਂ ਤੁਹਾਡੀਆਂ ਜਥੇਬੰਦੀਆਂ ਹੈਗੀਆਂ ਇਹਦਾ ਸਰਕਾਰ ਫਾਇਦਾ ਚੁੱਕਦੀ ਕਿੰਦਰ ਤੇ ਕੋਈ ਇਹ ਤੇ ਕਾਮਨ ਜੀ ਗੱਲ ਆ ਜਦੋਂ ਲੀਡਰਾਂ ਦੇ ਵਿੱਚ 파ੜ ਪੈਂਦਾ ਗਵਰਨਮੈਂਟ ਨੂੰ ਉਹਦਾ ਬੈਨੀਫਿਟ ਹੁੰਦਾ ਵਾ ਇਹੋ ਜੀ ਤੇ ਕੋਈ ਗੱਲ ਨਹੀਂ ਆ ਬਾਕੀ ਫਿਰ ਵੀ ਇਹੋ ਜੀ ਕੋਈ ਗੱਲ ਨਹੀਂ ਕਿ ਸਰਕਾਰ ਪੂਰਾ ਬੈਨੀਫਿਟ ਲੈ ਜਾਏ ਕਿ ਸਾਡੇ ਜਿਹੜੇ ਭਰਾ ਜਿਹੜਾ ਆਫਿਸ ਵਿੱਚ ਲੀਡਰਾਂ ਦਾ 파ੜ ਪਿਆ ਉਹ ਲੀਡਰਾਂ ਦੀ ਈਗੋ ਆ ਮੰਦਰ ਸਾਹਿਬ ਦੀ ਉਹਨਾਂ ਦੀ ਕੀ ਈਗੋ ਆ ਸਾਡੀ ਜਿਹੜੀ ਐਸਕੇਐਮ ਦੀ ਕਮੇਟੀ ਨੇ ਉਹਨਾਂ ਨੂੰ ਨਿਯੋਤਾ ਭੇਜਿਆ ਇਕੱਠੇ ਹੋ ਜਾਣਗੇ ਔਰ ਹੋਣਾ ਪੈਗਾ ਇਕੱਠੇ ਹੋ ਕੇ ਐਡੀ ਵੱਡੀ ਤਾਕਤ ਦੇ ਨਾਲ ਲੜਨ ਵਾਸਤੇ ਸਾਨੂੰ ਇਕੱਠੇ ਹੋਣਾ ਪੈਣਾ ਲਗਾ ਤਾਂ ਕਿ ਜਿੱਥੇ ਤੁਸੀਂ ਤਿਆਰੀ ਖੇਚੀ ਹੈ ਉੱਥੇ ਕੇਂਦਰ ਸਰਕਾਰ ਨੇ ਵੀ ਤੁਹਾਨੂੰ ਰੋਕਣ ਦੀ ਤਿਆਰੀ ਖੇਚੀ ਹੋਵੇਗੀ ਨਜ਼ਰਬੰਦ ਕੀਤਾ ਜਾ ਸਕਦਾ ਪ੍ਰਧਾਨਾ ਜੀ ਬਿਲਕੁਲ ਅਸੀਂ ਇਸੇ ਨਹੀਂ ਪਹਿਲਾਂ ਅੱਜ ਤੋਂ ਅਸੀਂ ਘਰਾਂ ਤੋਂ ਬਾਹਰ ਨਿਕਲ ਗਏ ਆ ਅਸੀਂ ਲੋਕਾਂ ਨੂੰ ਲਾਮਬੰਦ ਪਿੰਡਾਂ ਵਿੱਚ ਕਰਨ ਰਿਹਾ ਕਰਨ ਜਾ ਰਹੇ ਆ ਸਾਡਾ ਅੱਜ ਤੋਂ ਟਿਕਾਣਾ ਨਹੀਂ ਹੋਗਾ ਫੋਨ ਅਸੀਂ ਆਪਣੇ ਬੰਦ ਕਰ ਦਿੱਤੇ ਆ ਕਿ ਸਾਡੀ ਲੋਕੇਸ਼ਨ ਲੈ ਕੇ ਸਰਕਾਰ ਸਾਨੂੰ ਗ੍ਰਿਫ ਸਾਨੂੰ ਪੂਰਾ ਸ਼ੱਕ ਹੈ ਸਰਕਾਰ ਤੇ ਸਾਨੂੰ ਗ੍ਰਿਫਤਾਰ ਜਾਂ ਨਜ਼ਰਬੰਦ ਕਰ ਸਕਦੀ ਆ ਪਰ ਫਿਰ ਵੀ ਅਸੀਂ ਦਿੱਲੀ ਪਹੁੰਚ ਕੇ ਦਮ ਲਾਵਾਂ ਤੁਸੀਂ ਪਿੰਡਾਂ ਦੇ ਵਿੱਚ ਵਿਚਰੇ ਲੋਕਾਂ ਦੀ ਕਿੱਦਾਂ ਦੀ ਰਾਏ ਹੈਗੀ ਹੈ ਦਿੱਲੀ ਜਾਨੂ ਮਹਾਪੰਚਾਇਤ ਦੇ ਵਿੱਚ ਅਸੀਂ ਪਿੰਡਾਂ ਦੇ ਵਿੱਚ ਲੋਕਾਂ ਨੂੰ ਅਵੇਅਰ ਕਰ ਰਹੇ ਆ ਜਾਗਰੂਕ ਕਰ ਰਹੇ ਆ ਦੱਸ ਰਹੇ ਲੋਕਾਂ ਨੂੰ ਕਿ ਜਿਹੜੀ ਮਹਾਪੰਚਾਇਤ ਆ ਮਜ਼ਦੂਰਾਂ ਕਿਸਾਨਾਂ ਆਮ ਲੋਕਾਂ ਦੇ ਹੱਕ ਵਿੱਚ ਕੀਤੀ ਜਾ ਰਹੀ ਆ ਸਰਕਾਰ ਕਾਰਪੋਰੇਟ ਘਰਾਣਿਆਂ ਦੀ ਹੈਲਪ ਕਰ ਰਹੀ ਆ ਸਰਕਾਰ ਨੂੰ ਆਪਣੀਆਂ ਮੰਗਾਂ ਮੰਨਵਾਉਣ ਵਾਲਾ ਸੇ ਕੀਤੀ ਜਾ ਰਹੀ ਹੈ ਔਰ ਹਰ ਵਰਗ ਦਾ ਉਹਦੇ ਵਿੱਚ ਬੈਨੀਫਿਟ ਆ ਔਰ ਲੋਕ ਸਾਡੇ ਨਾਲ ਵਧੀਆ ਵੱਡੀ ਗਿਣਤੀ ਦੇ ਵਿੱਚ ਜੁੜ ਰਹੇ ਆ ਲੱਗਦਾ ਕਿ ਇਸ ਮਹਾਪੰਚਾਇਤ ਦਾ ਦਿੱਲੀ ਸਰਕਾਰਾਂ ਦੇ ਉੱਪਰ ਕੋਈ ਪਵੇਗਾ ਅਸਰ ਹੋਵੇਗਾ ਜੀ ਬਿਲਕੁਲ ਜੀ ਇਸ ਚੀਜ਼ ਦਾ ਅਸਰ ਹੋਏਗਾ ਇਸੇ ਲਈ ਤੇ ਸਰਕਾਰਾਂ ਹੁਣ ਸਾਡੇ ਲੀਡਰਾਂ ਦੇ ਗ੍ਰਿਫਤਾਰੀਆਂ ਕਰਨ ਬਾਰੇ ਆਪਣੀ ਉਹਨਾ ਫੋਰਸ ਛੱਡ ਦਿੱਤੀ ਆ ਟ੍ਰੇਨਾਂ ਦੇ ਉੱਪਰੋਂ ਨਿਗਰਾਨੀ ਰੱਖ ਰਿਹਾ ਜੇ ਅਸਰ ਆ ਤਾਂ ਫੇਰ ਹੀ ਨਾ ਸਰਕਾਰ ਤੇ ਸਾਡੀ ਕੌਲ ਦਾ ਹੀ ਅਸਰ ਸਰਕਾਰ ਦੇ ਉੱਪਰ ਅਸਰ ਜ਼ਰੂਰ ਹੋਵੇਗਾ ਜੀ ਤੇ ਜਥੇਬੰਦੀ ਦਾ ਨਾਮ ਦੱਸੋ ਮੈਂ ਜੀ ਗੁਰਦੇਵ ਸਿੰਘ ਵਰਪਾਲ ਕਿਸਾਨ ਸੰਘਰਸ਼ ਕਮੇਟੀ ਦਾ ਸੂਬਾ ਮੀਤ ਪ੍ਰਧਾਨ ਸਰ ਜਿਹੜੀ 14 ਮਾਰਚ ਨੂੰ ਮਹਾਪੰਚਾਇਤ ਕੀਤੀ ਜਾ ਰਹੀ ਹੈ ਤੁਸੀਂ ਅਜੇ ਤਿਆਰੀ ਕੀਤੀ ਹੋਈ ਹੈ ਕੀ ਕਾਰਨ ਕੀ ਹੈਗਾ ਕਿ ਪਹਿਲਾਂ ਹੀ ਚੱਲੇ ਤੁਸੀਂ ਵੇਖੋ ਜੀ ਇਹ ਪਹਿਲਾਂ ਨਹੀਂ ਚੱਲੇ ਅਸੀਂ ਇਸ ਕਰਕੇ ਚੱਲੇ ਆਂ ਵੀ ਇੱਕ ਤੇ ਲੋਕਾਂ ਨੂੰ ਵੇਅਰ ਕਰਨ ਦੇ ਆ ਪਿੰਡਾਂ ਦੇ ਵਿੱਚ ਅਸੀਂ ਕਾਫੀ ਦਿਨਾਂ ਤੋਂ ਜਿਹੜਾ ਘਰਾਂ ਤੋਂ ਤੁਰੇ ਹੋਏ ਆਂ ਲੋਕਾਂ ਨੂੰ ਨਾਲ ਲੈ ਰਹੇ ਆਂ ਮੀਟਿੰਗਾਂ ਕੀਤੀਆਂ ਤੇ ਲੋਕਾਂ ਦਾ ਸੰਜੋਗ ਜਿਹੜਾ ਉਹ ਨਾਲ ਲਿਆ ਕਿਉਂਕਿ ਅਸੀਂ 50000 ਤੋਂ ਜਿਹੜਾ ਵਾ ਵੱਧ ਇਥੋਂ ਜਨਤਾ ਨੂੰ ਲੈ ਕੇ ਜਾ ਰਹੇ ਆਂ ਪੰਜਾਬ ਦੇ ਵਿੱਚੋਂ ਤੇ 1 ਲੱਖ ਤੋਂ ਜਿਹੜਾ ਵੱਧ ਉੱਥੇ ਅਸੀਂ ਜਿਹੜੀ ਗਿਣਤੀ ਕਰਾਂਗੇ ਕਿਉਂਕਿ ਵੱਖ-ਵੱਖ ਸੂਬਿਆਂ ਦੇ ਵਿੱਚੋਂ ਜਥੇਬੰਦੀਆਂ ਆ ਰਹੀਆਂ ਆਪਣੇ ਨੁਮਾਇੰਦਿਆਂ ਨਾਲ ਲੈ ਕੇ ਕਿਉਂਕਿ ਉੱਥੇ ਜਿਹੜਾ ਵਾ ਅਸੀਂ ਇੱਕ ਦਿਨ ਵਾਸਤੇ ਮਹਾਪੰਚਾਇਤ ਕਰਨੀ ਆ ਤੇ ਉਹ ਅਸੀਂ ਵੱਡੇ ਭਾਰੀ ਕੱਟ ਦੇ ਵਿੱਚ ਜਿਹੜੀ ਉਹ ਕਰਨੀ ਚਾਹੁੰਦੇ ਆ ਤੇ ਸਰਕਾਰ ਨੂੰ ਦੱਸਣਾ ਚਾਹੁੰਦੇ ਆ ਕਿ ਜੇ ਐਮਐਸਪੀ ਗਰੰਟੀ ਕਾਨੂੰਨ ਸਾਡਾ ਜਿਹੜਾ ਸੀਗਾ ਉਹ ਮੰਨੀਆਂ ਮੰਗਾਵਾ ਜਿਉਂ ਤੂੰ ਨਹੀਂ ਦੇ ਰਹਾ ਤੇ ਅਸੀਂ ਅੱਜ ਤੇਰੇ ਬਹੁਤ ਧਿਆਨ ਕੇ ਜਿਹੜੀ ਆ ਮੰਗ ਕਰ ਰਹੇ ਆ ਸਾਨੂੰ ਐਮਐਸਪੀ ਗਰੰਟੀ ਕਾਨੂੰਨ ਦਿੱਤਾ ਜਾਵੇ ਦੂਸਰਾ ਸਾਡਾ ਕਰਜ਼ੇ ਤੋਂ ਮੁਕਤ ਕੀਤਾ ਜਾਵੇ ਕਿਸਾਨਾਂ ਮਜ਼ਦੂਰਾਂ ਨੂੰ ਸਾਡਾ ਬਿਜਲੀ ਐਕਟ 2020 ਜਿਹੜਾ ਉਹਨੂੰ ਰੱਦ ਕੀਤਾ ਜਾਵੇ ਤੇ ਸਾਡਾ ਪ੍ਰਦੂਸ਼ਨ ਵਾਲਾ ਐਕਟ ਜਿਹੜਾ ਨੂੰ ਵਾਪਸ ਲਿਆ ਜਾਵੇ ਮਨਸ਼ਾ ਕੀ ਲਗਰੀ ਜੀ ਕੇਂਦਰ ਸਰਕਾਰ ਦੀ ਕਿਸਾਨਾਂ ਪ੍ਰਤੀ ਵੇਖੋ ਜੀ ਮਨਸ਼ਾ ਦੇ ਜਿਹੜੀ ਉਹ ਦਿਸਣ ਡਈ ਉਹ ਮਾੜੀ ਆ ਕਿਉਂਕਿ ਜਿਹੜੀਆਂ ਪਾਰਟੀਆਂ ਗਈਆਂ ਜਾ ਕੇ ਬੈਠੇ ਆ ਲੋਕ ਸਾਡੇ ਕਿਸਾਨ ਉਥੇ ਤੇ ਉਹਨਾਂ ਨੂੰ ਬਾਰਡਰਾਂ ਦੇ ਉੱਤੇ ਸ਼ੰਭੂ ਦੇ ਉੱਤੇ ਹੀ ਰੋਕ ਲਿਆ ਗਿਆ ਵਾ ਤੇ ਪਹਿਲਾਂ ਆਂਦੇ ਸੀਗੇ ਵੀ ਸਾਡੇ ਟਰੈਕਟਰ ਟਰਾਲੀਆਂ ਜਿਹੜੇ ਉਹ ਨਹੀਂ ਜਾਣ ਦਿੱਤੇ ਜਾਣਗੇ ਤੇ ਜੇ ਪੈਦਲ ਜੋ ਲੋਕ ਜਾ ਰਹੇ ਨੇ ਉਹਨਾਂ ਨੂੰ ਵੀ ਘੇਰਾ ਕਰਾਈ ਜਿਹੜੀ ਆ ਸਰਕਾਰ ਕਰ ਰਹੀ ਆ ਕਿਉਂਕਿ ਸਰਕਾਰ ਸ਼ਾਮ ਨੂੰ ਗੱਲ ਕਰਕੇ ਸਵੇਰੇ ਉਹ ਮੁੱਕਰ ਜਾਂਦੀ ਆ ਤੇ ਸਾਨੂੰ ਪੰਜਾਬ ਜਾਂ ਮਤਲਬ ਭਾਰਤ ਦੀ ਸਰਕਾਰ ਹੈ ਜਿਹੜੀ ਇਹਨਾਂ ਤੇ ਦੋਹਾਂ ਤੇ ਕੋਈ ਵਿਸ਼ਵਾਸ ਨਹੀਂ ਹੈਗਾ ਇਸ ਕਰਕੇ ਜਿਹੜਾ ਅਸੀਂ ਆਪਣੇ ਤਰੀਕੇ ਦੇ ਨਾਲ ਜਿਹੜਾ ਵਾ ਅੱਜ ਤੋਂ ਜਿਹੜਾ ਵਾ ਦਿੱਲੀ ਵਾਲ ਨੂੰ ਜਿਹੜਾ ਵਾ ਪੁੱਛ ਕਰਨ ਜਾ ਰਹੇ ਆ